ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਇਹ ਬੇਨਤੀ ਆ ਕਿ ਇਹ ਜਿਹੜੀ ਘਟਨਾ ਵਾਪਰੀ ਆ, ਰੱਬ ਨਾ ਕਰੇ ਕਿਸੇ ਦੇ ਨਾਲ ਵਾਪਰੇ, ਇਸ ਲਈ ਸਪੈਸ਼ਲ ਬਾਈ ਜੀ ਹੋਰਾਂ ਵੱਲੋਂ ਇਹ ਘਟਨਾ ਨੂੰ ਦੱਸਿਆ ਗਿਆ, ਮੈਸੇਜ ਕੀਤਾ ਗਿਆ ਕਿ ਭੈਣ ਜੀ, ਤੁਸੀਂ ਇਹਦੇ ਤੇ ਜ਼ਰੂਰ ਵੀਡੀਓ ਬਣਾ ਕੇ ਪਾਓ, ਕਿਉਂਕਿ ਅਸੀਂ ਸਾਰੇ ਕਿਸਾਨ ਭਰਾ ਅੱਧੀ ਰਾਤੀ ਖੇਤਾਂ ਦੇ ਵਿੱਚ ਜਾਂਦੇ ਆ, ਕਿਸੇ ਦੇ ਨਾਲ ਇਦਾਂ ਦੀ ਵਾਰਦਾਤ ਨਾ ਹੋ ਜੇ। ਸੋ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪਣਾ YouTube channel Ramandeep kaur markhai, ਉਹ ਤੇ ਤੁਸੀਂ ਇਹ ਪੂਰੀ ਵੀਡੀਓ ਦੇਖ ਸਕਦੇ ਹੋ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਮੁੱਦੇ ਤੁਹਾਡੇ ਆ, ਤੁਹਾਡੇ ਮੁੱਦੇ ਉਠਾਉਣਾ ਜ਼ਿੰਮੇਵਾਰੀ ਮੇਰੀ ਆ। ਸੋ ਜਿੰਨਾ ਕੁ ਮੈਨੂੰ ਲੱਗਦਾ ਸਮਾਜ ਲਈ ਮੈਂ ਕਰ ਸਕਦੀ ਹਾਂ, ਓਨਾ ਕੁ ਮੈਂ ਕਰ ਰਹੀ ਹਾਂ। ਸੋ ਹੁਣ ਮੈਂ ਤੁਹਾਡੇ ਨਾਲ ਉਹ ਘਟਨਾ ਸਾਂਝੀ ਕਰਦੀ ਹਾਂ। ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਚਿੱਬੜਾਂ ਵਾਲੀ, ਸੰਦੀਪ ਸੇਖੋਂ, ਸੰਦੀਪ ਸੇਖੋਂ ਚਿੱਬੜਾਂ ਵਾਲੀ, ਸ਼੍ਰੀ ਮੁਕਤਸਰ ਸਾਹਿਬ ਤੋਂ, ਜਿਹਦਾ ਕੰਟੈਕਟ ਨੰਬਰ ਹੈਗਾ 9814467002, 9814467002। ਇਹ ਵੀ ਰਾਤ ਨੂੰ 10 ਵਜੇ ਆਪਦੇ ਖੇਤਾਂ ਦੇ ਵਿੱਚ ਪੈਲੀ ਨੂੰ ਵਾਹ ਰਿਹਾ ਸੀਗਾ ਤੇ ਆਪਣੇ ਧਿਆਨ ਜਿਹੜਾ ਇਹ ਆਪਣਾ ਕੰਮ ਕਰੀ ਜਾ ਰਿਹਾ ਸੀ ਤੇ ਦੋ ਅਣਪਛਾਤੇ ਵਿਅਕਤੀ ਆਉਂਦੇ ਆ, ਆਣ ਕੇ ਵਿੱਚੋਂ ਇੱਕ ਜਿਹੜਾ ਭੱਜ ਕੇ ਉਹਦੇ ਕਲਟੀਵੇਟਰਾਂ ਤੇ ਚੜ੍ਹ ਜਾਂਦਾ। ਜਦੋਂ ਵੀਰ ਨੂੰ ਅਚਾਨਕ ਪਤਾ ਲੱਗਦਾ ਤੇ ਉਹ ਚੁਕੰਨਾ ਹੋ ਕੇ ਲੈਫਟ ਚੱਕ ਕੇ ਜਿਹੜਾ ਟਰੈਕਟਰ ਨੂੰ ਭਜਾ ਲੈਂਦਾ। ਜਦੋਂ ਵੀਰ ਭਜਾ ਲੈਂਦਾ, ਉਹ ਇੱਕ ਤਕੜੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸੀ। ਜਦੋਂ ਵੀਰ ਕਹਿੰਦਾ ਮੈਂ ਰੋਡ ਦੇ ਉੱਤੇ ਚੜ੍ਹਦਾ, ਤਾਂ ਉੱਥੇ ਜਾ ਕੇ ਇੱਕ ਉਹਦੇ ਨਾਲ ਦਾ ਹੀ ਬਾਈਕ ਤੇ ਸਵਾਰ ਆ ਜਿਹੜਾ ਉਹਦਾ ਪਿੱਛਾ ਕਰਦਾ। ਵੀਰ ਆਪਣੀ ਜਾਨ ਬਚਾ ਕੇ ਜਿਹੜਾ ਘਰ ਤੱਕ ਪਹੁੰਚਦਾ। ਤੁਸੀਂ ਦੇਖੋ ਹਾਲਾਤ ਪੰਜਾਬ ਦੇ ਕੀ ਕਹਿੰਦੇ ਆ। ਇਹ ਵੀਡੀਓ ਵੀਰ ਨੇ ਇਸ ਕਰਕੇ ਪਵਾਈ ਆ ਕਿ ਅੱਜ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਵੀ ਜਿਹੜਾ ਡਰਾਇਆ ਜਾ ਰਿਹਾ, ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਕਿਤੇ ਨਾ ਕਿਤੇ ਇਹ ਸਾਡੀਆਂ ਸਰਕਾਰਾਂ ਦੀਆਂ ਚਾਲਾਂ ਵੀ ਹੋ ਸਕਦੀਆਂ ਜਾਂ ਉਹਨਾਂ IT wing ਸੈੱਲਾਂ ਦੀਆਂ ਵੀ ਚਾਲਾਂ ਹੋ ਸਕਦੀਆਂ, ਜਿਹੜੇ ਚਾਹੁੰਦੇ ਨਹੀਂ ਕਿ ਕਿਸਾਨ ਆ ਜਿਹੜੇ ਆਪਣੀਆਂ ਆਵਾਜ਼ਾਂ ਨੂੰ ਬੁਲੰਦ ਕਰਨ। ਹਰ ਇੱਕ ਵੀਰ ਨੇ ਅੱਜ ਦੇਖੋ ਝੋਨੇ ਲੱਗਣੇ ਆ, ਖੇਤਾਂ ਦੇ ਵਿੱਚ ਪਾਣੀ ਵੀ ਛੱਡਣਾ, ਰਾਤ ਬਰਾਤੇ ਗੇੜਾ ਮਾਰਨ ਵੀ ਜਾਣਾ। ਸਭ ਤੋਂ ਪਹਿਲਾਂ ਤਾਂ ਉਹਨਾਂ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਦੀ ਹਾਂ, ਉਹਨਾਂ ਵੀਰਾਂ ਨੂੰ, ਉਹਨਾਂ ਬੱਚਿਆਂ ਨੂੰ, ਉਹਨਾਂ ਬਜ਼ੁਰਗਾਂ ਨੂੰ, ਕਦੇ ਵੀ ਖੇਤ ਵੀ ਤੁਸੀਂ ਨਿਹੱਥੇ ਨਾ ਜਾਓ। ਕਿਸੇ ਟਾਈਮ ਤੇ ਕੁਛ ਵੀ ਹੋ ਸਕਦਾ, ਤੁਸੀਂ ਆਪਣੇ ਨਾਲ ਕੋਈ ਨਾ ਕੋਈ ਆਪਣਾ ਹਥਿਆਰ ਜ਼ਰੂਰ ਲਿਜਾਓ। ਵੀਰ ਕਹਿੰਦਾ ਜਦੋਂ ਰੋਡ ਦੇ ਉੱਤੇ ਚੜ੍ਹਿਆ ਤਾਂ ਉਹਨਾਂ ਦੇ ਹੱਥ ਦੇ ਵਿੱਚ ਕਾਪੇ ਸੀ, ਤੇਜ਼ ਹਥਿਆਰ ਸੀ ਉਹਨਾਂ ਕੋਲੇ। ਜੇ ਮੰਨ ਲਓ ਉਹ ਨੌਜਵਾਨ ਆਪਦਾ ਮਤਲਬ ਕਿ ਨਾ ਹੌਸਲਾ ਬੁਲੰਦ ਕਰਦਾ, ਨਾ ਦਲੇਰੀ ਵਿਖਾਉਂਦਾ, ਤਾਂ ਉਹਨੂੰ ਕੋਈ ਵੀ ਨੁਕਸਾਨ, ਉਹਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਮਾਲੀ ਨੁਕਸਾਨ ਤਾਂ ਕਰਨਾ ਹੀ ਕਰਨਾ ਸੀ। ਸੋ ਜੇ ਅੱਜ ਕੱਲ੍ਹ ਸਾਡੇ ਕਿਸਾਨ ਵੀਰ ਖੇਤਾਂ ਦੇ ਵਿੱਚ ਪੈਲੀਆਂ ਵਾਹੁੰਦਿਆਂ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਘਟ ਸਕਦੀਆਂ, ਤੇ ਤੁਸੀਂ ਦੇਖੋ ਅਸੀਂ ਸੇਫ ਕਿੱਥੇ ਆ। ਸਰਕਾਰਾਂ ਅੱਜ ਵੀ ਕੁੰਭਕਰਨੀ ਨੀਂਦ ਸੁੱਤੀਆਂ ਪਈਆਂ ਨੇ। ਸਰਕਾਰਾਂ ਨੂੰ ਲੋੜ ਆ ਇਹੋ ਜਿਹੇ ਮਸਲਿਆਂ ਦੇ ਉੱਤੇ ਕਰੜੇ ਤੋਂ ਕਰੜੇ ਕਦਮ ਚੱਕਣ ਦੀ, ਪਰ ਸਰਕਾਰਾਂ ਕੀ ਕਰਦੀਆਂ? ਜਿਵੇਂ ਕਿ ਤੁਸੀਂ ਦੇਖਿਆ ਗੋਨਿਆਣੇ ਵਾਲਾ ਕਾਂਡ ਹੋਇਆ, ਜਿਹਦੇ ਵਿੱਚ ਇੱਕ ਆਈਲੈਟਸ ਸੈਂਟਰ ਦੇ ਵਿੱਚ ਪੜ੍ਹਾਉਣ ਵਾਲੇ ਟੀਚਰ ਨੂੰ ਪੁਲਿਸ ਚੱਕਦੀ। ਅੱਜ ਪੁਲਿਸ ਕੋਲੇ ਵੀ ਕੋਈ ਜਵਾਬ ਨਹੀਂ ਹੈਗਾ ਕਿ ਉਸ ਨੂੰ ਕਾਹਤੋਂ ਚੱਕਿਆ ਗਿਆ। ਕੁੱਟ-ਕੁੱਟ ਕੇ ਉਹਦੇ ਤੇ ਇੰਨਾ ਸੀਆਈਏ ਸਟਾਫ ਵੱਲੋਂ ਅੱਤਿਆਚਾਰ ਢਾਇਆ ਗਿਆ ਕਿ ਉਹ ਨੌਜਵਾਨ ਦੀ ਜਿਹੜੀ ਮੌਤ ਹੋ ਗਈ। ਅੱਜ ਉਹ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ, ਪੁੱਛ ਰਿਹਾ ਕਿ ਉਹਦਾ ਕਸੂਰ ਕੀ ਸੀ, ਉਹਦਾ ਗੁਨਾਹ ਕੀ ਸੀ। ਸੋ ਮੈਨੂੰ ਲੱਗਦਾ ਜਿਹੜਾ ਪੁਰਾਣਾ ਦੌਰ ਆ, ਉਹ ਅੱਜ ਫੇਰ ਝਲਕਦਾ ਨਜ਼ਰ ਆ ਰਿਹਾ। ਅੱਜ ਫੇਰ ਨੌਜਵਾਨਾਂ ਦੇ ਉੱਤੇ ਜਿਹੜੀ ਭਾਰੀ ਆ। ਤੇ ਸੋ ਇਸ ਲਈ ਜਦੋਂ ਵੀ ਭਰਾਵੋ ਤੁਸੀਂ ਖੇਤਾਂ ਨੂੰ ਜਾਂਦੇ ਹੋ, ਚਾਹੇ ਨਹਿਰ ਦੀਆਂ ਵਾਰੀਆਂ ਤੁਹਾਡੀਆਂ, ਕਿਤੇ ਵੀ ਜਾਂਦੇ ਹੋ, ਇਹ ਵੀਰ ਜੀ ਸੰਦੀਪ ਸੇਖੋਂ ਚਿੱਬੜਾਂ ਵਾਲੀ ਦੀ ਜ਼ਬਾਨੀ ਇੱਕ ਪੂਰਾ ਮੈਸੇਜ ਲਿਖ ਕੇ ਪਾਇਆ ਗਿਆ ਕਿ ਭੈਣ ਜੀ, ਤੁਸੀਂ ਇਹਦੇ ਉੱਤੇ ਜ਼ਰੂਰ ਵੀਡੀਓ ਬਣਾਓ, ਮੇਰੇ ਨਾਲ ਆਹ ਘਟਨਾ ਘਟ ਗਈ, ਕਿਸੇ ਹੋਰ ਕਿਸਾਨ ਵੀਰ ਨਾਲ ਨਾ ਘਟੇ। ਕਿਉਂਕਿ ਅਕਸਰ ਹੀ ਆਪਾਂ ਸੁਭਾਵਿਕ ਜਦੋਂ ਖੇਤ ਨੂੰ ਜਾਂਦੇ ਹਾਂ, ਆਪਾਂ ਕਹਿੰਦੇ ਨੇ ਆਪਾਂ ਗੇੜਾ ਮਾਰ ਕੇ ਆਏ, ਪਰ ਪਤਾ ਨਹੀਂ ਕੋਈ ਕਿੱਦਾਂ ਦੇ ਸਰਕਾਰਾਂ ਦੇ ਆਪਣੇ ਲਈ ਕਿੱਦਾਂ ਦੇ ਪਲਾਨ ਘੜੇ ਨੇ, ਜਾਂ ਕੋਈ ਮੰਨ ਲਓ, ਮੈਨੂੰ ਤਾਂ ਲੱਗਦਾ ਜਾਂ ਸਰਕਾਰਾਂ ਹੋ ਸਕਦੀਆਂ, ਸੈਕੰਡਲੀ ਹੋ ਸਕਦੇ ਆ ਜਿਹੜੇ ਸਾਡੇ ਬੱਚੇ ਡਰੱਗ ਐਡਿਕਟਡ ਨੇ, ਜਿਹੜੇ ਨਸ਼ਾ ਕਰਦੇ ਨੇ, ਨਸ਼ੇ ਦੀ ਪੂਰਤੀ ਲਈ ਬੇਰੁਜ਼ਗਾਰੀ ਆ, ਪੈਸਾ ਕਿਤੋਂ ਆਉਂਦਾ ਨਹੀਂ, ਉਹਨਾਂ ਨੇ ਨਸ਼ੇ ਦੀ ਪੂਰਤੀ ਵੀ ਇਸੇ ਤਰ੍ਹਾਂ ਕਰਨੀ ਆ। ਸੋ ਆਪਣੇ ਆਪ ਨੂੰ ਸੇਫ ਰੱਖਣ ਲਈ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਖਾਲੀ ਹੱਥ ਕਦੇ ਵੀ ਘਰ ਤੋਂ ਨਾ ਤੁਰੋ। ਬੇਸ਼ੱਕ ਇੱਕ ਸੋਟੀ ਡੰਡਾ ਕੋਲ ਰੱਖੋ, ਪਰ ਆਪਣੇ ਬਚਾਅ ਲਈ ਕੁਛ ਨਾ ਕੁਛ ਜ਼ਰੂਰ ਰੱਖੋ। ਹੋ ਸਕਦਾ ਪਤਾ ਨਹੀਂ ਉਹ ਟਰੈਕਟਰ ਖੋਹਣ ਦੇ ਮਕਸਦ ਨਾਲ ਆਏ ਸੀ, ਪਤਾ ਨਹੀਂ ਵੀਰ ਹੋ ਸਕਦਾ ਉਹਦੀ ਕੋਈ ਆਵਾਜ਼ ਬੁਲੰਦ ਹੋਵੇ ਉਸ ਭਰਾ ਦੀ, ਉਹਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਪਰ ਇਸ ਤਰ੍ਹਾਂ ਦੇ ਕਿੰਨੇ ਕਿਸਾਨ ਵੀਰ ਆ ਜਿਹੜੇ ਕਿਸਾਨੀ ਕਿੱਤੇ ਦੇ ਨਾਲ ਜੁੜੇ, ਨਾਲ ਕਿਸਾਨ ਜਥੇਬੰਦੀਆਂ ਦੇ ਨਾਲ ਵੀ ਜੁੜੇ ਹੋਏ ਨੇ, ਜਿਹੜੇ ਹਰ ਮੂਵਮੈਂਟ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਆਪਦੇ ਹੱਕਾਂ ਦੀ ਲੜਾਈ ਲੜਦੇ ਨੇ। ਅੱਜ ਇਹ ਦੁਰਘਟਨਾ ਉਸ ਵੀਰ ਦੇ ਨਾਲ ਘਟਣੀ ਸੀ, ਕੱਲ੍ਹ ਨੂੰ ਵਾਰੀ ਸਾਡੀ ਵੀ ਆ ਸਕਦੀ ਆ। ਸੋ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਤੁਸੀਂ ਆਪਦਾ ਬਚਾਅ ਰੱਖੋ। ਕਦੇ ਵੀ ਤੁਸੀਂ ਖੇਤ ਨੂੰ ਜਾਂਦੇ ਆ, ਆਸਾ ਪਾਸਾ ਜ਼ਰੂਰ ਦੇਖੋ, ਪਿੱਛੇ ਮੁੜ ਕੇ ਵੀ ਜ਼ਰੂਰ ਦੇਖੋ ਵੀ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਹੈਗਾ ਕਿ ਜਿਹੜਾ ਤੁਹਾਨੂੰ ਵੀ ਕੋਈ ਤੁਹਾਨੂੰ ਟਾਰਗੇਟ ਕਰ ਰਿਹਾ, ਤੁਹਾਡਾ ਪਿੱਛਾ ਕਰ ਰਿਹਾ ਜਾਂ ਕੋਈ ਅਣਪਛਾਤੇ ਵਿਅਕਤੀ ਤੁਹਾਨੂੰ ਵਾਚ ਕਰ ਰਹੇ ਨੇ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਤੁਸੀਂ ਜਿਹੜਾ ਧਿਆਨ ਰੱਖੋ। ਧਿਆਨ ਰੱਖ ਕੇ ਤੁਸੀਂ ਆਪਣਾ ਆਸਾ ਪਾਸਾ ਵੇਖ ਕੇ ਤੁਰਿਆ ਕਰੋ, ਕਿਉਂਕਿ ਅੱਜ ਸੱਜਣ ਘੱਟ ਤੇ ਦੁਸ਼ਮਣ ਵੱਧ ਆ। ਤੁਹਾਨੂੰ ਕੋਈ ਪਤਾ ਨਹੀਂ, ਮੂੰਹ ਦੇ ਮਿੱਠੇ ਲੋਕ ਜਿਹੜੇ ਤੁਹਾਨੂੰ ਜੀ ਜੀ ਕਰਦੇ ਨੇ, ਜਿਹੜੇ ਵੀਰੇ ਵੀਰੇ ਕਰਦੇ ਨੇ ਜਾਂ ਜਿਹੜੇ ਲੋਕ ਤੁਹਾਨੂੰ ਭੈਣ ਭੈਣ ਕਰਦੇ ਨੇ, ਅਸਲੀ ਦੇ ਵਿੱਚ ਉਹੀ ਲੋਕ ਜਿਹੜੇ ਅੰਦਰੋਂ ਤੁਹਾਡੇ ਤੇ ਸੜਦੇ ਹੁੰਦੇ ਨੇ। ਉਹ ਨਹੀਂ ਚਾਹੁੰਦੇ ਤੁਸੀਂ ਗਾਂਹ ਵਧੋ, ਤੁਸੀਂ ਕੁਛ ਸਮਾਜ ਦੇ ਵਿੱਚ ਚੰਗਾ ਕਰੋ ਜਾਂ ਤੁਸੀਂ ਆਪਦੇ ਪਰਿਵਾਰ ਲਈ। ਬਹੁਤੀ ਗੱਲ ਤਾਂ ਇਹ ਆ ਵੀ ਜਦੋਂ ਪਰਿਵਾਰਾਂ ਦੇ ਵਿੱਚ ਕੋਈ ਬੰਦਾ ਤਰੱਕੀ ਕਰਦਾ, ਉਦੋਂ ਵੀ ਜੈਲਸੀ ਬਹੁਤ ਵੱਡੀ ਹੋ ਜਾਂਦੀ ਆ। ਸੋ ਇਸ ਲਈ ਮੈਂ ਨਹੀਂ ਚਾਹੁੰਦੀ ਕਿ ਕੋਈ ਵੀ ਕਿਸੇ ਵੀ ਮੇਰੇ ਵੀਰ ਭਰਾ ਦੇ ਨਾਲ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਘਟੇ ਤੇ ਕੋਈ ਵੀ ਅਨਿਆਈ ਮੌਤ ਮਰ ਜੇ ਜਾਂ ਕੋਈ ਇਸ ਤਰ੍ਹਾਂ ਦੀ ਦੁਰਘਟਨਾ ਹੋ ਜੇ, ਜਿਵੇਂ ਸਾਡਾ ਕਬੱਡੀ ਦਾ ਪਲੇਅਰ ਨੌਜਵਾਨ ਆ ਵਿਚਾਰਾ, ਜਿਹੜਾ ਜਿਉਂਦੇ ਜੀ ਵੀ ਇੱਕ ਮੌਤ ਦਾ ਸੰਤਾਪ ਭੋਗ ਰਿਹਾ। ਕਿੰਨਾ ਉਸ ਨੌਜਵਾਨ ਨੂੰ ਕੁੱਟਿਆ ਗਿਆ, ਮੈਂ ਉਦੋਂ ਵੀ ਵੀਡੀਓ ਪਾਈ ਸੀ। ਕਿੰਨਾ ਮਾਂ ਦਾ ਸ਼ੇਰ ਪੁੱਤ ਸੀ ਜਾਇਆ, ਜਿਹਦੇ ਆਂਹਦੇ ਹੁੰਦੇ ਆ ਕੋਈ ਅੰਗ ਉਹਦਾ ਸਬੂਤਾ ਹੀ ਨਹੀਂ ਛੱਡਿਆ। ਅੱਜ ਜਦੋਂ ਕਿਤੇ ਉਹਦੀਆਂ ਵੀਡੀਓ ਆਉਂਦੀਆਂ ਤੇ ਦਿਲ ਤਾਂ ਹੀ ਰੋਂਦਾ ਵੀ ਵਾਖਰੂ ਆ ਮਾਂ ਨੇ ਚੱਪੇ ਮਿਣ ਮਿਣ ਕੇ ਐਡਾ ਜਵਾਨ ਪੁੱਤ ਕੀਤਾ ਤੇ ਅੱਜ ਉਹ ਪੁੱਤ ਇੱਕ ਮੰਜੇ ਦੇ ਨਾਲ ਲਟਕ ਕੇ ਰਹਿ ਗਿਆ। ਸੋ ਇਹ ਜਿਹੜੇ ਹਾਲਾਤ ਆ, ਇਹ ਸਾਡੇ ਸਮਾਜ ਦੇ ਵਿੱਚ ਉਹ ਸ਼ਰਾਰਤੀ ਅਨਸਰ ਸਾਨੂੰ ਦਿੰਦੇ ਆ, ਜਿਨ੍ਹਾਂ ਨੇ ਨਾ ਆਪ ਕੁਛ ਕਰਨਾ ਤੇ ਨਾ ਕਿਸੇ ਨੂੰ ਕੁਛ ਕਰਨ ਦੇਣਾ, ਜਿਨ੍ਹਾਂ ਕੋਲੇ ਸਿਵਾ ਨਫ਼ਰਤ ਤੋਂ, ਸਿਵਾ ਬਲੇਮਾਂ ਤੋਂ ਹੋਰ ਕੁਛ ਨਹੀਂ ਹੁੰਦਾ ਗਾ। ਸੋ ਇਸ ਤਰ੍ਹਾਂ ਦੀਆਂ ਕਈ ਉਦਾਹਰਨਾਂ ਨੇ ਤੇ ਸ਼ਾਬਾਸ਼ ਗਿਣਦੀ ਹਾਂ ਮੈਂ ਉਹ ਸੰਦੀਪ ਸੇਖੋਂ ਵੀਰ ਜੀ ਚਿੱਬੜਾਂ ਵਾਲੀ ਦੇ, ਜਿਹਨੇ ਐਡੀ ਵੱਡੀ ਹਿੰਮਤ ਵਿਖਾਈ ਤੇ ਇੱਕ ਦੁਰਘਟਨਾ ਹੋਣ ਤੋਂ ਬਚ ਗਈ ਆ। ਤੇ ਸੋ ਇਹ ਤੁਹਾਡੇ ਲਈ ਬਹੁਤ ਵੱਡੀ ਉਦਾਹਰਨ ਆ। ਜਿਨ੍ਹਾਂ ਵੀਰਾਂ ਨੇ ਸੰਪਰਕ ਕਰਨਾ ਹੋਵੇ ਤਾਂ ਉਹ ਵੀਰ ਦਾ ਅਸੀਂ ਕੰਟੈਕਟ ਨੰਬਰ ਦਿੱਤਾ, ਉਸ ਨੰਬਰ ਤੇ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਜੇ ਕੋਈ ਇਸ ਤਰ੍ਹਾਂ ਦੀ ਹੋਰ ਕੋਈ ਜਾਣਕਾਰੀ ਕਿਸੇ ਕੋਲੇ ਹੋਵੇ ਜਿਹੜੀ ਸਮਾਜ ਦੇ ਭਲੇ ਲਈ ਹੋਵੇ, ਤਾਂ ਤੁਸੀਂ ਸਾਡੇ ਨਾਲ ਸਾਡੇ ਚੈਨਲ ਤੇ ਸਾਂਝੀ ਕਰ ਸਕਦੇ ਹੋ। ਧੰਨਵਾਦ।